ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ ਜੀ? ਸੋ ਬਾਈ ਜੀ, ਕਰਾਹਾ ਲੋਡ ਹੁੰਦਾ ਤੁਸੀਂ ਦੇਖ ਰਹੇ ਹੋ। ਦਰਅਸਲ ਬਾਈ ਜੀ, ਇਹ ਕਰਾਹਾ ਆਪਾਂ ਮੌੜ ਮੰਡੀ ਗਊਸ਼ਾਲਾ ਦੇ ਵਿੱਚ ਡਿਲੀਵਰ ਕੀਤਾ। ਆਪਣੇ ਕੋਲ ਸੇਵਾਦਾਰ ਪਹੁੰਚੇ ਸੀ ਬਾਈ, ਉਹਨਾਂ ਨੇ ਆਪਦੇ ਕੰਮ ਦੇ ਅਕੋਰਡਿੰਗ ਉੱਥੇ ਗੋਬਰ ਵਗੈਰਾ ਦਾ ਕੰਮ ਹੁੰਦਾ, ਆਪਾਂ ਤੋਂ ਸਾਈਜ਼ ਤਿਆਰ ਕਰਵਾਇਆ ਜੀ। ਸਾਈਜ਼ ਦੀ ਗੱਲ ਕਰੀਏ ਬਾਈ ਜੀ, 7 ਫੁੱਟ ਦੀ ਲੰਬਾਈ ਹੈ, 2 ਫੁੱਟ ਉਚਾਈ ਹੈ। ਜੇ weight ਦੀ ਗੱਲ ਕਰੀਏ ਬਾਈ ਜੀ, 1.5 ਕੁਇੰਟਲ ਇਹਦੇ ਵਿੱਚ weight ਆ। ਬਾਕੀ ਬਾਈ ਜੀ, ਬਾਈਆਂ ਨੂੰ ਆਪਾਂ ਗਊਸ਼ਾਲਾ ਦੇ ਵਿੱਚ ਡਿਲੀਵਰੀ ਕੀਤੀ ਹੈ ਕਰਾਹੇ ਦੀ ਵਿੱਚ ਆਪਾਂ। ਸੋ ਬਾਈ ਜੀ, ਤੇ ਤੁਸੀਂ ਵੀ ਕਿਸੇ ਵੀ ਸਾਈਜ਼ ਦਾ ਸਾਤੋਂ ਕਰਾਹਾ ਤਿਆਰ ਕਰਵਾਉਣਾ ਚਾਹੁੰਦੇ ਹੋ, ਕਿੰਨੇ ਮਰਜ਼ੀ weight ਦਾ, 1.5 ਕੁਇੰਟਲ ਤੋਂ ਲੈ ਕੇ ਚਾਹੇ ਤੁਸੀਂ 3 ਕੁਇੰਟਲ ਤੱਕ, ਤਾਂ ਸਕਰੀਨ 'ਤੇ ਚੱਲਦਾ ਨੰਬਰ ਆ ਬਾਈ, ਕਾਲ ਕਰ ਲਿਓ। ਬਾਕੀ ਕਰਾਹੇ ਦੇ ਰਿਗਾਰਡਿੰਗ ਕੋਈ ਜਾਣਕਾਰੀ ਚਾਹੁੰਦੇ ਤਾਂ ਸਾਨੂੰ WhatsApp ਕਰ ਸਕਦੇ ਹੋ। ਬਾਕੀ ਬਾਈ, ਫੇਸਬੁੱਕ ਪੇਜ ਦੇ ਉੱਤੇ ਤੇ YouTube channel ਦੇ ਉੱਤੇ ਆਪਾਂ ਆਪਣੇ ਕਰਾਹੇ ਬਾਰੇ ਅਪਡੇਟਾਂ ਦਿੰਦੇ ਰਹਿੰਦੇ ਹਾਂ। ਸੋ ਫੇਸਬੁੱਕ ਪੇਜ ਨੂੰ ਫੋਲੋ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।